ਸਤਨਾਮ। ਧੰਨ waheguru ਸਾਹਿਬ ਜੀ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪ੍ਰਗਾਸ, ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੁਖਨ ਕੋ ਨਾਸ। ਤਾਤੀ ਵਾਉ ਨ ਲਗਈ, ਪਾਰ ਬ੍ਰਹਮ ਸ਼ਰਣਾਈ। ਚੌਗਿਰਦ ਹਮਾਰਾ ਰਾਮ ਕਾ, ਦੁਖ ਲੱਗੈ ਨਾ ਬਹਾਈ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਧਰ ਜੀਅਰੇ ਇਕ ਟੇਕ ਤੂੰ ਲਾਹੇ ਵਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਪਰਮ ਸਤਿਕਾਰਯੋਗ ਤਖਤ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਤੋਂ ਦਾਤਾਰ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ ਦੇ ਮਹਾਵਾਕਾਂ ਅਨੁਸਾਰ ਕੱਲ ਰੋਜ਼ ਉੱਨੀ ਸੌ ਚੁਰਾਸੀ ਘੱਲੂਘਾਰੇ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਨੇ ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕੇ ਗੁਰਮਰਜ਼ਾਦਾ ਅਨੁਸਾਰ ਸੰਪੂਰਨਤਾ ਹੋਈ। ਦਾਤਾਰ ਪਾਤਸ਼ਾਹ ਮਹਾਰਾਜ ਰਹਿਮਤ ਕਰਨ, ਸਮੁੱਚੀ ਕੌਮ ਨੂੰ ਏਕਾ ਪਿਆਰ ਇਤਫਾਕ ਬਖਸ਼ਿਸ਼ ਕਰਨ, ਤਾਂ ਜੋ ਅਸੀਂ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਸਿਧਾਂਤ ਨਾਲ ਜੁੜ ਕੇ ਆਪਣੇ ਮਨੁੱਖੀ ਜਨਮ ਨੂੰ ਸਫਲਾ ਕਰ ਸਕੀਏ। ਆਓ ਜੋ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਲੜੀਵਾਰ ਸ਼ਬਦ ਵਿਚਾਰ ਆਪਾਂ ਰਲ ਮਿਲ ਕੇ ਸਾਂਝੀ ਕਰਦੇ ਹਾਂ। ਆਪਣੀਆਂ ਸੁਰਤਾਂ ਨੂੰ ਗੁਰੂ ਚਰਨਾਂ ਦੇ ਵਿੱਚ ਹਾਜ਼ਰ ਕਰੀਏ, ਤਾਂ ਜੋ ਜਿੱਥੇ ਆਪਾਂ ਇਸ ਲੜੀ ਨੂੰ ਗੁਰਮੁਖੋ ਵਿਸ਼ਰਾਮ ਦਿੱਤਾ ਸੀ ਉੱਥੋਂ ਹੀ ਆਰੰਭ ਕਰੀਏ। ਤੇਰਵਾਂ ਸ਼ਬਦ ਹੈ ਜੀ, ਸਰਲੇਖ ਇਸ ਦਾ ਮਾਲਕ ਜੀਆਂ ਨੇ ਬਖਸ਼ਿਆ ਆਸਾ ਮਹੱਲਾ ਪੰਜਵਾਂ ਇੱਕ ਤੁਕੇ ਦੋ। ਆਸਾ ਰਾਗ ਦੇ ਅੰਦਰ ਇਹ ਦੋ ਸ਼ਬਦ ਇੱਕ ਤੁਕੇ ਸਰਲੇਖ ਹੇਠ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੇ ਆ। ਤੇਰਵਾਂ ਤੇ ਚੌਦਵਾਂ ਸ਼ਬਦ ਤੇਰ੍ਹਵੇਂ ਸ਼ਬਦ ਦੇ ਆਓ ਰਹਾਉ ਦੇ ਬੰਦ ਨੂੰ ਸਾਂਝਾ ਕਰਦੇ ਹਾਂ, ਜੋ ਪਿਛਲੇ ਦਿਨੀ ਆਪਾਂ ਗੁਰਮੁਖੋ ਸਾਂਝ ਪਾਈ ਸੀ, ਇਸ ਦੀ ਲੜੀ ਨੂੰ ਜੋੜੀਏ, ਪਿਆਰ ਅਦਬ ਸਹਿਤ ਗੁਰੂ ਕੀ ਫਤਿਹ ਸਾਂਝੀ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਸਹਿਤ ਗੁਰੂ ਕੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ, ਇੱਕ ਤੁਕੇ ਦੋ। ਆਸਾ ਰਾਗ ਦੇ ਅੰਦਰ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦਾਂ ਦੇ ਸਰਤਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ। ਰਹਾਉ ਦਾ ਬੰਦ ਆਪਾਂ ਪਿਛਲੇ ਦਿਨੀ ਵੀ ਸਾਂਝਾ ਕੀਤਾ, ਪਰ ਇਹਦਾ ਦੁਹਰਾਓ ਕਰ ਲਈਏ ਤਾਂ ਜੋ ਗੁਰਮੁਖੋ ਆਪਣੀ ਸੁਰਤ ਜਿਹੜੀ ਆ ਉਹ ਇਸ ਸ਼ਬਦ ਦੇ ਵੱਲ ਆਪਣੇ ਆਪ ਨੂੰ ਝੁਕਾ ਸਕੇ। ਜੀਵਤ ਮੂਏ ਮੂਏ ਸੇ ਜੀਵੇ, ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਜੀਵਤ ਮੂਏ, ਹੇ ਗੁਰਮੁਖੋ, ਐ ਸਤਸੰਗੀਓ, ਜਿਹੜਾ ਮਨੁੱਖ ਮਾਇਆ ਦੇ ਵਿੱਚ ਮਸਤ ਰਹਿੰਦਾ, ਮਨ ਆਈਆਂ ਕਰਦਾ, ਮੂਏ ਉਹ ਆਤਮਿਕ ਮੌਤੇ ਮਰਿਆ ਹੁੰਦਾ। ਨਿਸ਼ਾਨੀ ਇਹ ਆ ਕਿ ਜਦੋਂ ਤੁਸੀਂ ਉਹਦੇ ਹਾਂ ਵਿੱਚ ਹਾਂ ਨਾਮ ਭਰੋ ਤੇ ਉਹ ਤੜਫ ਉੱਠਦਾ, ਜੈਸਾ ਕਿ ਆਪਾਂ ਪਿਛਲੇ ਦਿਨੀ ਇਤਿਹਾਸ ਦੇ ਵਿੱਚ ਸਾਂਝਾ ਕੀਤਾ। ਮੂਏ ਸੇ ਜੀਵੇ, ਤੇ ਜਿਨ੍ਹਾਂ ਗੁਰਮੁਖਾਂ ਨੇ ਆਪਣਾ ਮਨ ਗੁਰੂ ਕੇ ਸ਼ਬਦ ਵਿੱਚ ਮਾਰਿਆ, ਉਹ ਸਦੀਵ ਕਾਲ ਵਾਸਤੇ ਜਿਉਂਦੇ ਆ, ਸਰੀਰ ਕਰਕੇ ਭਾਵੇਂ ਉਹ ਚਲੇ ਗਏ ਹੋਣ। ਇਸ ਕਰਕੇ ਜੇ ਤੇ ਗੁਰਮੁਖੋ ਆਤਮਿਕ ਮੌਤ ਮਰਨਾ, ਫਿਰ ਤੇ ਗੁਰੂ ਕੇ ਸ਼ਬਦ ਤੋਂ ਦੂਰੀ ਬਣਾਉਣੀ ਪੈਣੀ ਆ। ਜੇ ਆਤਮਿਕ ਜੀਵਨ ਚਾਹੁੰਦੇ ਆ ਵੀ ਸਰੀਰ ਬੇਸ਼ੱਕ ਚਲਿਆ ਜਾਵੇ ਤੇ ਗੁਰਮੁਖੋ ਗੁਣਾਂ ਦੀ ਬਾਤ ਪੈਂਦੀ ਰਵੇ, ਤੇ ਫਿਰ ਸ਼ਬਦ ਦੇ ਵਿੱਚ ਮਨ ਮਾਰਨਾ ਪਊ। ਤੇ ਇਹਦੇ ਨਾਲ ਦਾਤਾਰ ਪਾਤਸ਼ਾਹ ਮਾਲਕ ਜੀ ਕਹਿੰਦੇ ਕਲਾ ਵਰਤੂਗੀ। ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ।
ਆਤਮਿਕ ਜੀਵਨ ਚਾਹੀਦਾ ਤੇ ਗੁਰਮੁਖੋ ਹਰ ਹਰ ਨਾਮ ਅਵਖਦ ਮੁਖ ਪਾਇਆ। ਗੁਰੂ ਚਰਨਾਂ ਦੇ ਵਿੱਚ ਆਉਣਾ ਪੈਣਾ, ਗੁਰੂ ਕੇ ਬਚਨਾਂ ਨੂੰ ਸੁਣਨਾ ਪੈਣਾ, ਪੜ੍ਹਨਾ ਪੈਣਾ, ਕਮਾਉਣਾ ਪੈਣਾ, ਤੇ ਗੁਰੂ ਤਰਸ ਕਰਨਗੇ, ਅਵਖਦ ਮੁਖ ਪਾਇਆ। ਨਾਮ ਰੂਪ ਦਵਾਈ ਸਾਡੇ ਮੁਖ ਵਿੱਚ ਪਾਉਣਗੇ। ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਹੁਣ ਬਾਣੀ ਪੜ੍ਹਨ ਦਾ, ਹੁਣ ਬਾਣੀ ਨੂੰ ਸੁਣਨ ਦਾ ਗੁਰਮੁਖੋ ਇੱਕ ਟਾਈਮ ਨਿਸ਼ਚਿਤ ਕੀਤਾ ਆਪਾਂ, ਇੰਨਾ ਕੁ ਟਾਈਮ ਬਾਣੀ ਪੜਾਂਗੇ, ਇੰਨਾ ਕੁ ਟਾਈਮ ਸੁਣਾਂਗੇ। ਤੇ ਜਦੋਂ ਇਹਦਾ ਰਸ ਆਉਣ ਲੱਗ ਗਿਆ ਤੇ ਫਿਰ ਸਤਿਗੁਰੂ ਸਵਾਲ ਪੁੱਛਦੇ ਆ, ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਈ। ਜੇ ਵੇਲੇ ਵਕਤ ਨੂੰ ਵਿਚਾਰਨ ਲੱਗੇ ਤੇ ਭਾਈ ਰੱਬ ਦੀ ਭਗਤੀ ਕਦੋਂ ਹੋਊਗੀ? ਕਿਉਂ? ਫਿਰ ਆਪਣੇ ਮਨ ਚ ਆਊ ਵੀ ਆਹ ਸਮਾਂ ਭਗਤੀ ਵਾਲਾ ਲੰਘ ਗਿਆ, ਹੁਣ ਤਾਂ ਹੁਣ ਰੱਬ ਦੀ ਭਗਤੀ ਨਹੀਂ ਹੋ ਸਕਦੀ। ਜਦੋਂ ਗੁਰਮੁਖ ਇਹਦਾ ਰਸ ਆਉਣ ਲੱਗਿਆ, ਫਿਰ ਊਠਤ ਬੈਠਤ ਸੋਵਤ ਜਾਗਤ ਇਹੋ ਮਨ ਤੁਝੈ ਚਿਤਾਰੈ। ਫਿਰ ਮਨ ਕਰਕੇ ਉਹਨੂੰ ਚੇਤੇ ਕੀਤਾ ਜਾਊ। ਫਿਰ ਮਾਰਗ ਚਲਤ ਹਰੇ ਹਰ ਗਾਈਐ। ਫਿਰ ਤੁਰਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ ਗੁਰਮੁਖੋ ਉਹਦੇ ਚਰਨਾਂ ਦੀ ਪ੍ਰੀਤ ਲੱਗੂ, ਸਾਨੂੰ ਇਹਦਾ ਰਸ ਆਊ। ਦੁਨਿਆਵੀ ਭੋਜਨ ਦੀ ਵੀ ਬਾਤ ਪਾ ਲਈਏ ਤੇ ਗੁਰਮੁਖੋ ਜੇ ਦੁਨਿਆਵੀ ਭੋਜਨ ਦੇ ਵਿੱਚ ਵੀ ਰਸ ਨਾ ਨਾ ਹੋਵੇ ਤੇ ਮਨੁੱਖ ਇੱਕ ਦੋ ਪ੍ਰਸ਼ਾਦੇ ਛਕ ਕੇ ਕਹਿੰਦਾ ਨਹੀਂ, ਮਨ ਨਹੀਂ ਕਰਦਾ, ਰਸ ਨਹੀਂ ਬਣਦਾ ਹੈ। ਪਰਮਾਤਮਾ ਦੇ ਨਾਮ ਦਾ ਰਸ ਤੇ ਗੁਰਮੁਖੋ ਬੜਾ ਮਿੱਠਾ, ਪਰ ਕੀਤਾ ਕੀ ਜਾਵੇ, ਸਾਡੀ ਰਸਨਾ ਨੂੰ ਗੁਰਮੁਖੋ ਅਨਰਸ ਚੰਬੜਿਆ ਹੋਇਆ, ਰਸ ਆਉਂਦਾ ਹੀ ਨਹੀਂ ਹੈ, ਫਿੱਕਾ ਪੈ ਜਾਂਦਾ ਹੈ। ਤੇ ਸਭ ਤੋਂ ਮਿੱਠੀ ਵਸਤੂ। ਕਿਉਂ? ਬਾਪੂ ਫਰੀਦ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਇਹ ਸਾਰੇ ਮਿੱਠੇ ਹੀ ਆ। ਸ਼ੱਕਰ ਖੰਡ ਨਿਵਾਤ ਭਾਵ ਮਿਸ਼ਰੀ, ਮਾਖਿਓ ਸ਼ਹਿਦ, ਮਾਝਾ ਦੁੱਧ ਮੱਝ ਦਾ ਦੁੱਧ, ਸਭੇ ਵਸਤੂ ਮਿੱਠੀਆਂ। ਉਹ ਭਾਈ ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹੀ ਆ, ਇਹਨਾਂ ਰਸਾਂ ਦੇ ਵਿੱਚ ਤੇ ਜੀਭਾ ਲੱਗੀ ਹੋਈ ਆ। ਰੱਬ ਨਾ ਪੁੱਜਣ ਤੁਧ, ਇਸ ਕਰਕੇ ਇਹ ਰੱਬ ਤੱਕ ਸਾਨੂੰ ਨਹੀਂ ਪਹੁੰਚਣ ਦਿੰਦੀ ਹੈ, ਇਹ ਸਵਾਦੂ ਹੋ ਗਈ ਆ ਜੀ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੇ ਮੇਰੀ ਜੀਵਾ, ਤੂੰ ਹੋਰ ਹੋਰ ਰਸਾਂ ਦੇ ਵਿੱਚ ਤੇ ਲੱਗੀ ਹੋਈ ਆ, ਪਰ ਪ੍ਰਮਾਤਮਾ ਦੇ ਨਾਮ ਦਾ ਰਸ ਪੱਲੇ ਨਹੀਂ ਪਾਉਂਦੀ, ਤੇ ਇਸ ਨਾਮ ਰਸ ਤੋਂ ਬਿਨਾਂ ਤੇਰੀ ਪਿਆਸ ਖਤਮ ਹੋਣੀ ਕੋਈ ਨਹੀਂ। ਪਿਆਸ ਨਾ ਜਾਏ ਹੋਰ ਤੱਕ ਜਿਚਰ ਹਰ ਰਸ ਪੱਲੇ ਨਾ ਪਾਏ। ਪਿਆਸ ਨਹੀਂ ਜਾਣੀ ਤੇਰੀ ਓਨਾ ਸਮਾਂ ਜਿੰਨਾ ਸਮਾਂ ਤੂੰ ਗੁਰੂ ਕਾ ਸ਼ਬਦ ਆਪਣੇ ਪੱਲੇ ਨਹੀਂ ਪਾਉਂਦੀ। ਇਸ ਕਰਕੇ ਰਸ ਉਹਨਾਂ ਜਗਿਆਸੂਆਂ ਨੂੰ ਆਉਂਦਾ ਜਿਹੜੇ ਗੁਰਮੁਖੋ ਇਸ ਰਸ ਨੂੰ ਆਪਣੇ ਪੱਲੇ ਪਾਉਂਦੇ ਆ। ਤੇ ਜਿਹੜੇ ਕੇਵਲ ਔਰ ਕੇਵਲ ਇੱਥੇ ਤੱਕ ਸੀਮਤ ਆ ਵੀ ਚਲੋ ਦਸ ਪੰਜ ਮਿੰਟ ਹੋ ਗਏ ਵੀ ਚੱਲੀਏ ਹੁਣ ਆਪਾਂ, ਇਹਦਾ ਮਤਲਬ ਅਜੇ ਜੀਵਾਤਮਾ ਨਹੀਂ ਮੰਨਦੀ, ਮਨੂਆ ਨਹੀਂ ਮੰਨਦਾ ਇਸ ਗੱਲ ਨੂੰ ਵੀ ਇਸ ਕਾਰਜ ਵਾਸਤੇ ਅਸੀਂ ਸੰਸਾਰ 'ਚ ਆਏ ਆ। ਅਜੇ ਮਨੂਆ ਕਹਿੰਦਾ ਨਹੀਂ ਹੋਰ ਬਥੇਰੇ ਕੰਮ ਆ। ਆਇਓ ਸੁਣਨ ਪੜਨ ਕੋ ਬਾਣੀ। ਆਇਆ ਤੇ ਸੰਸਾਰ ਵਿੱਚ ਮਨੁੱਖਾ ਜਨਮ ਲੈ ਕੇ ਇਸੇ ਕਰਕੇ ਸੀ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਪੜ੍ਹਿਆ ਜਾਵੇ ਤੇ ਸੁਣਿਆ ਜਾਵੇ। ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਆਪਾਂ ਦਰਬਾਰ ਦੇ ਇਸ ਗੇਟ ਦੇ ਅੰਦਰ ਨਾ ਕਿਸੇ ਕੁੱਤੇ ਨੂੰ ਤੇ ਨਾ ਬਿੱਲੀ ਨੂੰ ਆਪਾਂ ਵੜਨ ਨਹੀਂ ਦਿੰਦੇ। ਇੱਥੇ ਕੋਈ ਚਿੜੀ ਜਨੌਰ ਵੀ ਉੱਡ ਕੇ ਆਵੇ ਤੇ ਆਪਾਂ ਉਹਦੇ ਹੱਥ ਹੱਥ ਲੱਗ ਜਾਣਾ ਸਭ ਨੂੰ ਵੀ ਇਹਨੂੰ ਉਡਾਓ ਇੱਥੋਂ। ਗੁਰਮੁਖੋ ਚੁਰਾਸੀ ਲੱਖ ਦਾ ਸਰਦਾਰ ਐਵੇਂ ਬਾਪੂ ਨਹੀਂ ਕਹਿੰਦੇ, ਗੁਰੂ ਚਰਨਾਂ ਵਿੱਚ ਕੇਵਲ ਔਰ ਕੇਵਲ ਮਨੁੱਖ ਆਉਂਦਾ ਗੁਰਮੁਖੋ, ਬਾਕੀ ਸਭ ਜੂਨਾਂ ਨੂੰ ਬਾਹਰ। ਆ ਜਾਵੇ ਕੁੱਤਾ ਆਪਾਂ ਸਭ ਨੇ ਬੈਨ ਕੋਲੇ ਬੈਠਣ ਨੂੰ ਪਤਾ ਨਹੀਂ ਲੱਗਿਆ ਵੀ ਮਨੁੱਖਾ ਜਨਮ ਹੈ ਮਾਲਕ ਜੀਆਂ ਨੇ ਇਸ ਕਰਕੇ ਬਖਸ਼ਿਆ ਵੀ ਭਾਈ ਆਇਓ ਸੁਣਨ ਪੜਨ ਕੋ ਬਾਣੀ। ਤੇ ਜੇ ਕੁੱਤੇ ਦੀ ਗੱਲ ਕਰੀਏ ਤੇ ਬਾਪੂ ਕਹਿੰਦਾ, ਕਹਾ ਸੁਆਨ ਕੋ ਸਿਮਰਤ ਸੁਣਾਏ। ਕਹਿੰਦੇ ਕੁੱਤੇ ਨੂੰ ਸਿਮਰਤੀਆਂ ਸੁਣਾਉਣ ਦਾ ਕੀ ਫਾਇਦਾ? ਕਿਹੜੇ ਕੁੱਤੇ ਦੀ ਗੱਲ ਕਰਦੇ ਆ? ਬਾਹਰੀ ਕੁੱਤੇ ਨੂੰ ਤਾਂ ਆਪਾਂ ਵੜਨ ਦੀ ਨਹੀਂ ਦੇਣਾ। ਕੈ ਸਾਕਤ ਪੈ ਹਰ ਗੁਣ ਗਾਏ। ਕਹਿੰਦੇ ਇੱਥੇ ਸਾਕਤ ਕੁੱਤੇ ਦੀ ਗੱਲ ਕਰ ਰਹੇ ਆ, ਰੱਬ ਨਾਲ ਟੁੱਟੇ ਹੋਏ ਕੁੱਤੇ ਦੀ। ਕੌਣ? ਸਾਡਾ ਮਨੂ ਆ।
ਮਨ ਕੁੱਤੇ ਨੂੰ ਗੁਰਮੁਖੋ ਜਿੰਨਾ ਸਮਾਂ ਇਹ ਸਾਕਤ ਪੁਣਾ ਨਹੀਂ ਛੱਡਦਾ, ਓਨਾ ਸਮਾਂ ਬਾਪੂ ਕਹਿੰਦਾ ਇਹਨੇ ਪ੍ਰਮਾਤਮਾ ਦੇ ਗੁਣਾਂ ਨੂੰ ਸੁਣਨਾ ਹੀ ਨਹੀਂ, ਇਹ ਆਪ ਦੇ ਹੀ ਦਲੀਲਾਂ ਅਪੀਲਾਂ ਘੜੀ ਜਾਂਦਾ ਅੰਦਰ ਬੈਠਾ। ਐਂ ਕਿਵੇਂ ਹੋ ਜੂ, ਉਹ ਕਿਵੇਂ ਹੋ ਗਿਆ, ਕਾਹਤੋਂ ਹੋ ਜੂ, ਐਂ ਤੇ ਬਣਦਾ ਹੀ ਨਹੀਂ ਹੈ। ਇਸ ਕਰਕੇ ਬਾਪੂ ਫਰਮਾਨ ਕਰਦੇ ਆ ਬਾਣੀ ਅੰਦਰ, ਜੇ ਤੇ ਸੁਣਨਾ ਤੁਸੀਂ ਪ੍ਰਮਾਤਮਾ ਦਾ ਗਿਆਨ, ਫਿਰ ਭਾਈ ਇਹਨੂੰ ਸੰਕੋਚੋ, ਇਹਨੂੰ ਰੋਕੋ। ਕੀ ਕਹਿੰਦੇ ਆ ਬਾਪੂ ਬਾਣੀ ਅੰਦਰ? ਬਾਪੂ ਬਾਣੀ ਅੰਦਰ ਫਰਮਾਨ ਕਰਦੇ ਆ, ਮਨ ਕੀ ਮਤ ਤਿਆਗੋ ਹਰ ਜਨ ਸੁਣੀਐ ਉਪਦੇਸ਼। ਪਹਿਲਾਂ ਮਨ ਦੀ ਮਤ ਛੱਡੋ ਤੇ ਫੇਰ ਤੁਸੀਂ ਉਹਦਾ ਉਪਦੇਸ਼ ਸੁਣਿਓ, ਫੇਰ ਕੋਈ ਅਸਰ ਹੋਊ। ਤੇ ਜੇ ਮਨ ਵੀ ਰੱਖਣਾ ਤੇ ਉਹਦਾ ਉਪਦੇਸ਼ ਵੀ, ਫਿਰ ਤੇ ਦੋਨੇ ਬਰਾਬਰ ਹੋ ਗਏ। ਮਨ ਨੇ ਸੁਣਨ ਹੀ ਨਹੀਂ ਦੇਣਾ, ਮਨ ਨੇ ਉਸ ਪਾਸੇ ਤੁਰਨ ਹੀ ਨਹੀਂ ਦੇਣਾ ਹੈ। ਇਸ ਕਰਕੇ ਰਸ ਕੇਵਲ ਰਸਨਾ ਨਾਲ ਜਪਿਆ ਨਹੀਂ ਗੁਰਮੁਖੋ, ਸੁਰਤ ਟਿਕਾਇਆ ਬਣਨਾ। ਤੇ ਜਿੰਨਾ ਸਮਾਂ ਸੁਰਤ ਟਿਕਦੀ ਨਹੀਂ ਹੈ, ਓਨਾ ਸਮਾਂ ਬਾਪੂ ਕਹਿੰਦਾ ਰਾਮ ਰਾਮ ਕਰਤਾ ਸਭ ਜਗ ਫਿਰੈ। ਸਾਰਾ ਜਗ ਰਾਮ ਰਾਮ ਕਰਦਾ ਫਿਰਦਾ ਹੀ ਹੈ। ਰਾਮ ਨਾ ਪਾਇਆ ਜਾਏ ਉਹ ਭਾਈ, ਇਸ ਢੰਗ ਨਾਲ ਰੱਬ ਨਹੀਂ ਪਾਇਆ ਜਾਣਾ। ਇਸ ਕਰਕੇ ਆਪਣੇ ਆਪ ਨੂੰ ਸੰਕੋਚਣਾ। ਕਿਵੇਂ ਸੰਕੋਚਿਆ ਜਾਊ? ਸ਼ਰਵਣੀ ਸੁਣੀਐ। ਪਹਿਲਾਂ ਤੇ ਜੋ ਆਪਾਂ ਰਸਨਾ ਦੇ ਨਾਲ ਗਾਇਨ ਕਰ ਰਹੇ ਹਾਂ, ਉਹਨੂੰ ਕੰਨਾਂ ਨਾਲ ਸੁਣੀਏ। ਰਸਨਾ ਗਾਈਐ ਤੇ ਅਗਲੇਰਾ ਕਰਮ ਇੱਕ ਹੋਰ ਬਾਪੂ ਕਹਿੰਦਾ ਜ਼ਰੂਰ ਕਰਿਓ, ਹਿਰਦੈ ਧਿਆਈਐ ਸੋਈ। ਉਹ ਹਿਰਦੇ ਵਿੱਚ ਤੁਹਾਡੇ ਧਿਆਨ ਹੋਵੇ ਉਹਦਾ। ਪਰ ਜੇ ਆਪਾਂ ਬਾਣੀ ਪੜ੍ਹਦੇ ਆਂ, ਬਾਣੀ ਸੁਣਦੇ ਆਂ, simran ਕਰਦੇ ਆਂ, ਗੁਰਮੁਖੋ ਮਨ ਕਿਤੇ ਹੋਰ ਤੁਰਿਆ ਫਿਰਦਾ, ਕੰਨ ਸਾਡੇ ਸੁਣਦੇ ਹੀ ਨਹੀਂ ਹੈ, ਰਸਨਾ ਕੱਲੀ ਗਾ ਰਹੀ ਆ, ਤੇ ਬਾਪੂ ਕਹਿੰਦਾ ਇਹ ਆਨੰਦ ਨਹੀਂ ਬਣਨਾ ਹੈ, ਇਹ ਰਸ ਨਹੀਂ ਬਣੂਗਾ। ਇਸ ਕਰਕੇ ਸਾਵਧਾਨ ਹੋ ਕੇ ਪਰਮਾਤਮਾ ਦੇ ਗੁਣਾਂ ਦੀ ਤੇ ਇੰਨੇ ਸਾਵਧਾਨ ਹੋ ਜੋ ਗੁਰਮੁਖੋ ਵੀ ਸਾਨੂੰ ਨਾ ਸਾਹ ਵੀ ਲੈਣਾ ਇਦਾਂ ਲੱਗੇ ਵੀ ਸਾਨੂੰ ਇਹ ਵੀ ਔਖਾ ਕਰ ਰਿਹਾ ਵਾ, ਇਹ ਵੀ ਸਾਨੂੰ ਇਹਦੀ ਵੀ ਗੁਰਮੁਖੋ ਚਾਲ ਜਿਹੜੀ ਉਹ ਵੀ ਸਾਨੂੰ ਦੁਖੀ ਕਰਦੀ। ਇੰਨਾ ਸਾਵਧਾਨ ਹੋਣਾ ਪੈਣਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਫਿਰ ਗੁਰਮੁਖੋ ਇਹਦਾ ਆਨੰਦ ਬਣਨਾ। ਤੇ ਜੇ ਹੁਣ ਆਪਾਂ ਇਦਾਂ ਹੀ ਕਹੀਏ ਵੀ ਨਹੀਂ, ਕੰਨ ਬਨਾ ਸੁਣਨ ਰਸਨਾ ਗਾਵੇ ਬਨਾ, ਤੇ ਅਸੀਂ ਰੱਬ ਜੀ ਨਾਲ ਇੱਕ ਮਿੱਕ ਹੋ ਜਾਈਏ, ਗੁਰਮੁਖੋ ਇਦਾਂ ਨਹੀਂ, ਇਦਾਂ ਤੇ ਉਹ ਜੇ ਰਹਿਮਤ ਕਰੇ ਫੇਰ ਆ। ਕਿਉਂਕਿ ਇਤਿਹਾਸ ਦੇ ਵਿੱਚ ਬੜੇ ਪ੍ਰਮਾਣ ਆ ਜਿਨ੍ਹਾਂ ਨੂੰ ਸਤਿਗੁਰਾਂ ਨੇ ਇੱਕ ਖਿੰਨ ਦੇ ਵਿੱਚ ਰੋਮ ਰੋਮ ਦੇ ਵਿੱਚ ਪ੍ਰਮਾਤਮਾ ਦਾ ਨਾਮ ਚਲਾਤਾ। ਇਸ ਕਰਕੇ ਇਹ ਉਹਦੀ ਬਖਸ਼ਿਸ਼ ਆ, ਉਹ ਬਖਸ਼ਿਸ਼ ਪਤਾ ਨਹੀਂ ਕਦੋਂ ਵਰਤਾ ਦੇਵੇ, ਪਰ ਜਦੋਂ ਆਪਾਂ ਗੁਰਮੁਖੋ ਦੇ ਚਰਨਾਂ 'ਚ ਬੇਨਤੀਆਂ ਕਰਕੇ ਬੈਠਣਾ ਤੇ ਫਿਰ ਇਹਦਾ ਰਸ ਲੈਣ ਵਾਸਤੇ ਸਾਨੂੰ ਯਤਨਸ਼ੀਲ ਹੋਣਾ ਪੈਣਾ, ਸਾਨੂੰ ਮਿਹਨਤ ਮੁਸ਼ੱਕਤ ਕਰਨੀ ਪੈਣੀ ਆ, ਕਿਉਂਕਿ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਮਿਹਨਤਾਂ ਕਰੜੀਆਂ ਕਥੀਆਂ ਕਮਾਈਆਂ ਕਰਕੇ ਫਿਰ ਗੁਰਮੁਖੋ ਇਹ ਰਸ ਬਣਦਾ। ਇਹ ਮਿਲੂਗਾ ਗੁਰ ਸ਼ਬਦੀ, ਗੁਰੂ ਕੇ ਸ਼ਬਦ ਦੇ ਰਾਹੀਂ ਰਸ ਅੰਮ੍ਰਿਤ ਪੀਵੇ, ਮ੍ਰਿਤਿੂ ਤੋਂ ਰਹਿਤ ਕਰਨ ਵਾਲਾ, ਮੌਤ ਦਾ ਭੈ ਹੀ ਖਤਮ ਹੋ ਜੂ ਗੁਰਮੁਖੋ। ਜਹ ਮਰਣਾ ਸਭ ਜਗਤ ਤਰਾਸਿਆ, ਜਿਹੜੇ ਮਰਨ ਤੋਂ ਲੋਕ ਤਰਾਹ ਤਰਾਹ ਕਰਦੇ ਆ ਨਾ, ਸੰਸਾਰ ਡਰਦਾ। ਬੇਸ਼ੱਕ ਗੰਦਗੀ ਦੇ ਕੀੜੇ ਦੀ ਜੂਨ ਬੜੀ ਅਤ ਘਿਰਣਤਾ, ਸਾਰੇ ਘਿਰਣਾ ਕਰਦੇ ਆ, ਪਰ ਮੌਤ ਤੋਂ ਤੇ ਉਹ ਵੀ ਡਰਦਾ। ਤੁਸੀਂ ਜਰਾ ਕੁ ਉਸ ਕੀੜੇ ਨੂੰ ਡੱਕਾ ਲਾਉਂਗੇ ਤੇ ਭੱਜਦਾ ਉਹ ਵੀ, ਮਰਨਾ ਨਹੀਂ ਚਾਹੁੰਦਾ। ਇਸ ਕਰਕੇ ਗੁਰਮੁਖੋ ਸਾਰੇ ਤਰਾਹ ਤਰਾਹ ਕਰਦੇ ਆ ਮਰਨ ਤੋਂ, ਤੇ ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅੰਮ੍ਰਿਤ ਮ੍ਰਿਤਿੂ ਤੋਂ ਰਹਿਤ ਹੋਣ ਵਾਲਾ ਇਹ ਰਸ ਆ, ਪੀਵੇ ਤੇ ਸੁਰਤ ਨੇ ਭਾਈ ਇਹ ਛਕਣਾ ਹੁੰਦਾ, ਇਹ ਸਰੀਰ ਦਾ ਵਿਸ਼ਾ ਨਹੀਂ ਹੈ।
ਝਿਮ ਝਿਮ ਬਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ।
ਇਹ ਮਨ ਦਾ ਵਿਸ਼ਾ ਭਾਈ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਉਹਦੇ ਨਾਮ ਰਸ ਦੀ ਧਾਰਾ ਤੇ ਇੱਕ ਰਸ ਵਗ ਰਹੀ ਆ, ਹਰ ਸਮੇਂ ਹਰ ਜਗ੍ਹਾ ਉਹਦੇ ਗੁਣ ਬਿਖਰੇ ਹੋਏ ਆ। ਕਬੀਰ ਮਾਰਗ ਮੋਤੀ ਵਿਥਰੇ ਅੰਧਾ ਨਿਕਸਿਓ ਆਏ, ਕੀਤਾ ਕੀ ਜਾਵੇ, ਸੁਰਤ ਕਰਕੇ ਅੰਨੇ ਆ ਤੇ ਸਾਨੂੰ ਸਮਝ ਹੀ ਨਹੀਂ ਪੈਂਦੀ ਵੀ ਉਹਦਾ ਗੁਣ ਕਿੱਥੋਂ ਉਹਨੇ ਕਿੱਥੇ ਸਾਨੂੰ ਬਖਸ਼ਤਾ, ਇਹ ਤੇ ਜਾਣਦੇ ਨਹੀਂ ਆਪਾਂ। ਆਪਣੇ ਕੋਲੇ ਗੁਰਮੁਖੋ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਗਿਆਨ ਰੂਪ ਜੋਤ ਨਹੀਂ ਹੈ, ਵਿਵੇਕ ਬੁੱਧ ਨਹੀਂ ਹੈ ਆਪਣੇ ਕੋਲ। ਇਸ ਕਰਕੇ ਆਪਾਂ ਨੂੰ ਬਾਪੂ ਅੰਧਾ ਨਿਕਸਿਓ ਆਏ ਬਾਣੀ ਅੰਦਰ ਦਰਜ ਕਰਦਾ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਦਾ। ਇੱਕ ਦੀ ਗੱਲ ਕਰੀਏ ਸਾਰਾ ਜਗਤ ਬਾਪੂ ਕਹਿੰਦਾ ਅੰਨਿਆਂ ਦੀ ਤਰ੍ਹਾਂ ਲੰਘੀ ਜਾਂਦਾ, ਉਹਦੇ ਗੁਣਾਂ ਨੂੰ ਪਹਿਚਾਣਦਾ ਹੀ ਨਹੀਂ ਹੈ। ਇਸ ਕਰਕੇ ਜਦੋਂ ਲਾਲ ਦੀ ਕੀਮਤ ਨਾ ਪਤਾ ਹੋਵੇ ਉਦੋਂ ਕੇਵਲ ਉਹ ਪੱਥਰ ਆ, ਤੇ ਜਦੋਂ ਉਸ ਲਾਲ ਦੀ ਕੀਮਤ ਦਾ ਪਤਾ ਲੱਗ ਗਿਆ ਤੇ ਫਿਰ ਗੁਰਮੁਖੋ ਉਹ ਕਈ ਪੀੜ੍ਹੀਆਂ ਦਾ ਧਨ ਪਦਾਰਥ ਆ। ਆਪਾਂ ਨੂੰ ਉਹਦੇ ਨਾਮ ਰਸ ਦਾ ਨਹੀਂ ਪਤਾ। ਇਸੇ ਕਰਕੇ ਲੋਕ ਅੱਜ ਕੱਲ੍ਹ ਬੜੀਆਂ ਗੱਲਾਂ ਕਰਦੇ ਆ ਤੇ ਟਾਈਮ ਦੀ ਬਰਬਾਦੀ ਆ, ਇਹਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਨਾ ਕੀ ਹੋ ਗਿਆ, ਰਾਮ ਰਾਮ ਕਰਨਾ ਕੀ ਹੋ ਜੂ। ਉਹ ਭਾਈ ਅਸੀਂ ਉਸ ਇੱਕ ਖਿੰਨ ਤੱਕ ਪਹੁੰਚਣਾ ਜਿੱਥੇ ਜਾ ਕੇ ਮਨ ਔਰ ਪਰਮਾਤਮਾ ਅਭੇਦ ਹੋ ਜਾਣ, ਸਾਡਾ ਮਨ ਉਹਦੇ ਚਰਨਾਂ 'ਚ ਹੀ ਅਭੇਦ ਹੋ ਜੇ ਬਸ। ਉਹ ਇੱਕ ਖਿੰਨ ਤਾਂ ਆਊਗਾ ਜੇ ਚੱਲਾਂਗੇ, ਜੇ ਯਾਤਰਾ ਹੀ ਨਹੀਂ ਆਰੰਭ ਕੀਤੀ ਤੇ ਜਾਣਾ ਭਾਵੇਂ ਆਪਾਂ ਗੁਰਮੁਖੋ ਮੱਲੇ ਹੋਵੇ ਤੇ ਯਾਤਰਾ ਆਰੰਭ ਹੀ ਨਹੀਂ ਕੀਤੀ ਤੇ ਕਿਵੇਂ ਮੱਲੇ ਪਹੁੰਚ ਜਾਂਗੇ।
ਤੇ ਜੇ ਯਾਤਰਾ ਆਰੰਭ ਕਰ ਲਈਏ, ਪੈਦਲ ਹੀ ਚੱਲ ਪਈਏ, ਫਿਰ ਇੱਕ ਇੱਕ ਕਦਮ ਕਰਦਿਆਂ ਉਹ ਜਿਹੜੀ ਬਾਟ ਆ ਸਾਡੀ, ਇੱਕ ਇੱਕ ਕਦਮ ਕਰਦਿਆਂ ਘਟਦੀ ਜਾਊ। simran ਕਰਨਾ, ਪ੍ਰਮਾਤਮਾ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਮਾਰਗ ਤੇ ਚੱਲਣਾ। ਇੱਕ ਇੱਕ ਵਾਰ ਜਪਿਆ, ਇੱਕ ਇੱਕ ਵਾਰ ਜਪਿਆ, ਉਹਦੇ ਚਰਨਾਂ ਦੀ ਨੇੜਤਾ ਦਿੰਦਾ ਸਾਨੂੰ। ਪਰ ਕਦੋਂ? ਜਦੋਂ ਸੁਣਿਆ ਜਾਵੇ ਤੇ ਸੁਰਤ ਕਰਕੇ ਉਹਦਾ ਰਸ ਜਿਹੜਾ ਉਹ ਮਾਣਿਆ ਜਾਵੇ। ਇਹ ਰਹਾਉ ਦੇ ਬੰਦ ਅੰਦਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ। ਤੇ ਅੱਜ ਇਹ ਵਿਧੀ ਵਿਧਾਨ ਕੇਵਲ ਔਰ ਕੇਵਲ ਗੁਰੂ ਗ੍ਰੰਥ ਔਰ ਗੁਰੂ ਪੰਥ ਕੋਲ, ਕਿਸੇ ਬੰਦੇ ਨੂੰ ਕੋਈ ਅਧਿਕਾਰ ਨਹੀਂ ਹੈ ਵੀ ਸਾਨੂੰ ਨਾਮ ਦੇ ਸਕੇ। ਇਹ ਧਿਆਨ ਵਿੱਚ ਰੱਖਿਓ। ਸਿੱਖ ਮਤ ਅੰਦਰ ਹਸਤੀ ਜਿੰਨੀ ਵੱਡੀ ਮਰਜ਼ੀ ਹੋਵੇ, ਬ੍ਰਹਮ ਗਿਆਨੀ ਦੀ ਅਵਸਥਾ ਤੱਕ ਪਹੁੰਚਿਆ ਹੋਵੇ, ਨਾਮ ਜੇ ਲੈਣਾ, ਨਾਮ ਦੀ ਦੀਖਿਆ ਕੇਵਲ ਗੁਰੂ ਗ੍ਰੰਥ ਔਰ ਗੁਰੂ ਪੰਥ ਹੀ ਬਖਸ਼ ਸਕਦਾ। ਭਾਵ ਪੰਜ ਪਿਆਰੇ ਸਿੰਘ ਸਾਹਿਬਾਨ ਔਰ ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੋਨੋਂ ਗੁਰਮੁਖੋ ਇੱਕੋ ਸਥਾਨ ਤੇ ਬਿਰਾਜਮਾਨ ਹੋ ਕੇ ਤੇ ਸਾਨੂੰ ਨਾਮ ਦੀ ਦੀਖਿਆ ਦੇਣਗੇ, ਭਾਵ ਅੰਮ੍ਰਿਤ ਦੀ ਦਾਤ ਦੇਣਗੇ। ਤੇ ਫਿਰ ਉਸ ਦਿੱਤੇ ਹੋਏ ਨਾਮ, ਵਾਹਿਗੁਰੂ ਖੰਡੇ ਬਾਟੇ ਦੀ ਪੋਹਲ ਤੋਂ ਨਾਮ ਰਸ ਜਿਹੜਾ ਸਾਨੂੰ ਗੁਰਮੁਖੋ ਬਖਸ਼ਣਗੇ, ਉਹਦੇ ਵਿੱਚ ਧਿਆਨ ਰੱਖਣਾ ਪੈਣਾ। ਫਿਰ ਉਹ ਕੁਰਹਿਤਾਂ ਆ ਜਾਂਦੀਆਂ, ਰਹਿਤ ਮਰਿਆਦਾ ਆ ਜਾਂਦੀ ਹੈ ਤੇ ਇਹਨਾਂ ਨੂੰ ਪਰਪੱਕ ਕਰਨਾ ਹੁੰਦਾ ਜੀਵਨ ਅੰਦਰ। ਰਹਿਤ ਮਰਿਆਦਾ ਮੰਨਣੀ ਕੋਈ ਨਹੀਂ ਹੈ, ਕੁਰਹਿਤਾਂ ਤੋਂ ਬਚਣਾ ਕੋਈ ਨਹੀਂ, ਤੇ ਫਿਰ ਗੁਰਮੁਖੋ ਇਸ ਅਵਸਥਾ ਤੱਕ ਫਿਰ ਵੀ ਨਹੀਂ ਪਹੁੰਚਿਆ ਜਾਣਾ। ਇਸ ਕਰਕੇ ਸਾਵਧਾਨ, ਜੋ ਗੁਰੂ ਗ੍ਰੰਥ ਔਰ ਗੁਰੂ ਪੰਥ ਸਾਨੂੰ ਨਾਮ ਦੀ ਦੀਖਿਆ ਦਿੰਦੇ ਆ, ਉਹਨੂੰ ਪੂਰੀ ਪਰਪੱਕਤਾ ਦੇ ਨਾਲ ਸੁਰਤ ਵਿੱਚ ਵਸਾ ਕੇ ਗੁਰਮੁਖੋ ਚੱਲੀਏ ਤੇ ਫਿਰ ਇਹ ਰਸ ਬਣੂਗਾ।
ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ।
ਫਿਰ ਇਸ ਰਸ ਨੂੰ ਜਿਹੜਾ ਸਾਡਾ ਮਨੂਆ, ਸਾਡੀ ਸੁਰਤ ਹੈ, ਛਕਣਗੇ ਗੁਰਮੁਖੋ। ਤੇ ਜਦੋਂ ਇਹ ਛਕਣਗੇ ਤੇ ਫਿਰ ਗੁਰਮੁਖੋ ਅੰਦਰ ਸਾਡਾ ਤ੍ਰਿਪਤ ਹੋ ਜਾਊਗਾ।
ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ।
ਫਿਰ ਅੰਦਰ ਤ੍ਰਿਪਤ ਹੋਊਗਾ ਜੀ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਫਿਰ ਇਹ ਸੱਚੇ ਨਾਮ ਦਾ ਭੋਜਨ ਸੁਰਤ ਕਰਕੇ ਛਕਾਂਗੇ। ਮਨ ਤਨ ਰਸਨਾ ਨਾਮ ਧਿਆਇਆ, ਫਿਰ ਗੁਰਮੁਖੋ ਇਹ ਅਵਸਥਾ ਬਣੂਗੀ। ਸੋ ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਜੀਆਂ ਨੇ ਸਮਾਂ ਔਰ ਸਵਾਸ ਬਖਸ਼ੇ, ਅੱਜ ਆਪਾਂ ਇਹ ਲੜੀ ਜੋੜ ਲਈਏ, ਫਿਰ ਅਗਲੇਰੇ ਬੰਦਾਂ ਅੰਦਰ ਜਿਵੇਂ ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਨਗੇ, ਉਵੇਂ ਉਵੇਂ ਆਪ ਜੀਆਂ ਦੇ ਚਰਨਾਂ ਦੇ ਵਿੱਚ ਗੁਰਮੁਖੋ ਅਗਲੇਰੀਆਂ ਬੇਨਤੀਆਂ। ਅੱਜ ਇਹ ਪਾਵਨ ਪਵਿੱਤਰ ਰਹਾਉ ਦੇ ਬੰਦ ਨੂੰ ਦੁਹਰਾਓ ਕਰਦੇ ਆਂ।
ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੁੰਦੀਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਾਨੂੰ ਸਭ ਨੂੰ ਸ਼ਬਦ ਦਾ ਗਿਆਨ ਬਖਸ਼ਿਸ਼ ਕਰਨ, ਚਾਨਣ ਬਖਸ਼ਿਸ਼ ਕਰ ਦੇਣ, ਤਾਂ ਜੋ ਆਪਾਂ ਗੁਰਮੁਖੋ ਸ਼ਬਦ ਦੇ ਨਾਲ ਜੁੜ ਕੇ ਆਪਣੇ ਮਨੁੱਖੇ ਜਨਮ ਨੂੰ ਸਫਲਾ ਕਰ ਸਕੀਏ। ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਚਰਨਾਂ ਨਾਲ ਜੁੜਨ ਵਾਸਤੇ ਗੁਰਮੁਖੋ ਸਿੱਖ ਘਰਾਣਿਆਂ 'ਚ ਜਨਮ ਲਿਆ, ਨਸ਼ਿਆਂ ਦਾ ਤਿਆਗ ਕਰੀਏ, ਕੇਸਾਂ ਦੀ ਸੰਭਾਲ ਕਰੀਏ, ਦਸਤਾਰਾਂ ਨੂੰ ਸਜਾਈਏ, ਗੁਰਮੁਖੋ ਰਹਿਤ ਵੈਤ ਦੇ ਧਾਰਨੀ ਹੋਈਏ, ਫਿਰ ਸਾਡਾ ਸਭ ਦਾ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਆਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ। ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਇਓ। ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ।